BollyWood ਵਾਲੇ ਪੰਜਾਬੀ ਇਹ ਮਤਲਬ ਸੌਂਗਾਂ ਤੇ ਆ, ਤੇ ਪਰ ਇਹ Punjab ਵਾਲੇ ਬੰਦੇ ਦੇ ਜਦੋਂ ਮੁਸੀਬਤ ਪੈਂਦੀ ਉਦੋਂ ਹੈਲਪ ਕਾਹਤੋਂ ਨਹੀਂ ਕਰਦੇ? ਜੇ ਸਾਡੇ ਪੁਰਾਣੇ ਗਾਣੇ ਚੱਕ ਚੱਕ ਕੇ ਆਪਦੀਆਂ ਫਿਲਮਾਂ 'ਚ ਲੈ ਰਹੇ, ਆਪਦੀਆਂ ਫਿਲਮਾਂ ਚੱਲ ਰਹੀਆਂ, ਕਰੋੜਾਂ ਦਾ ਬਿਜ਼ਨਸ ਕਰ ਰਹੀਆਂ, ਤੇ ਫਿਰ Punjab ਦੀ ਸਪੋਰਟ ਕਾਹਤੋਂ ਨਹੀਂ? ਹੁਣ ਦਿਲਜੀਤ ਦਾ ਜਦੋਂ ਸ਼ੋਅ ਲੱਗਦਾ ਸੀ, ਉੱਥੇ ਨੀਰੂ ਬਾਜਵਾ ਕਿਵੇਂ ਠੁਮਕੇ ਲਾਉਂਦੀ ਸੀ, ਕਿਤੇ ਲੱਕ ਦੇ ਇੱਧਰ ਠੁਮਕੇ, ਕਿਤੇ ਕੀ, ਕਦੇ ਕੀ, ਪੋਸਟਾਂ ਪਾਉਣੀਆਂ, ਸਨੈਪਾਂ ਪਾਉਣੀਆਂ। ਤੇ ਜਦੋਂ ਹੀ ਦਿਲਜੀਤ ਤੇ ਪਈ ਮੁਸੀਬਤ, ਤੇ ਨੀਰੂ ਬਾਜਵਾ ਤਾਂ ਐਡੀ ਗੰਦੀ ਨਿਕਲੀ, ਉਸੇ ਵੇਲੇ ਇਹਨੂੰ ਇੰਸਟਾਗ੍ਰਾਮ ਤੋਂ ਅਨਫੋਲੋ ਤੇ ਸਰਦਾਰ ਜੀ 3 ਦੀਆਂ ਜਿੰਨੀਆਂ ਪੋਸਟਾਂ ਸੀ ਸਾਰੀਆਂ ਡਿਲੀਟ ਕਰ ਗਈ। ਕੀ ਕਰੇ ਬੰਦਾ ਇੱਥੇ ਦੱਸੋ, ਬੰਦਾ ਕਿੱਧਰ ਜਾਵੇ? ਉਹ ਬੰਦਾ ਕੀ ਕਰਦਾ ਤੇ ਤੁਸੀਂ ਕੀ? ਹੁਣ ਇੱਥੋਂ ਹੀ ਜੇ ਇੱਕ ਮੈਂ ਗੱਲ ਚੱਕਾਂ ਤੇ ਜਿਹੜੇ ਤੁਸੀਂ ਭੇਡਾਂ ਵਿੱਚ ਮੈਂ ਮੈਂ ਕਰਨ ਆ ਜਾਂਦੀਆਂ ਹੁੰਦੀਆਂ ਗੁਰਦਾਸ ਮਾਨ ਦੀਆਂ, ਜਿਹੜੇ ਤੁਹਾਡੇ ਬਾਬਾ ਬੋਹੜ ਬਣਾਇਆ ਹੋਇਆ ਵੀ ਪੰਜਾਬੀ ਦਾ ਰਾਖਾ ਗਾ, ਗੁਰਦਾਸ ਮਾਨ ਤੇ ਜਦੋਂ ਮੁਸੀਬਤ ਪਈ ਸੀ ਨਾ, ਤੁਹਾਨੂੰ ਸਾਰਿਆਂ ਨੂੰ ਪਤਾ, ਉਦੋਂ ਪਤਾ ਕਿਹੜਾ ਬੰਦਾ ਹੱਕ 'ਚ ਖੜਿਆ ਸੀ ਗੁਰਦਾਸ ਮਾਨ ਦੇ ਗਾਇਕਾਂ ਦੇ ਵਿੱਚੋਂ? ਇੱਕ ਤੇ ਦੋ ਬੰਦੇ ਖੜੇ ਸੀ, ਇੱਕ ਬੱਬੂ ਮਾਨ, ਇੱਕ ਦਿਲਜੀਤ ਦੋਸਾਂਝ, ਹੋਰ ਕੋਈ ਬੰਦਾ ਹੱਕ 'ਚ ਨਹੀਂ ਖੜਿਆ ਸੀ। ਹੁਣ ਮੁਸੀਬਤ ਪਈ ਆ, ਉਹ ਕਹਿੰਦੇ ਹੁੰਦੇ ਨਾ ਵੀ ਦਿਨ ਆ ਹੀ ਜਾਂਦੇ ਹੁੰਦੇ ਆ, ਵੀ ਹਰੇਕ ਚੀਜ਼ ਪਰਖੀ ਜਾਂਦੀ ਹੁੰਦੀ ਆ। ਹੁਣ ਮੁਸੀਬਤ ਪੈ ਗਈ ਸੀ ਦਿਲਜੀਤ ਦੋਸਾਂਝ ਤੇ, ਦੱਸੋ ਗੁਰਦਾਸ ਮਾਨ ਦਾ ਕਿਹੜਾ ਬਿਆਨ ਆਇਆ? ਮੈਨੂੰ ਇੱਕ ਵੀ ਚੀਜ਼ ਦੱਸੋ, ਗੁਰਦਾਸ ਮਾਨ ਨੇ ਕੋਈ ਵੀ ਬਿਆਨ ਦਿੱਤਾ ਦਿਲਜੀਤ ਦੇ ਹੱਕ 'ਚ ਵੀ ਇਹ ਮਾੜਾ ਹੋ ਰਿਹਾ ਜਾਂ ਚੰਗਾ ਹੋ ਰਿਹਾ, ਕੁਛ ਵੀ ਲਾ ਲਓ, ਬੋਲਿਆ ਨਾ ਹੀ ਬੋਲਣਾ। ਭਲਾ ਤੁਸੀਂ ਪੋਸਟਾਂ ਪਾ ਦਿਓ, ਗੁਰਦਾਸ ਮਾਨ ਬੋਲੂਗਾ ਨਾ। ਕਿਉਂ ਨਾ ਬੋਲੂਗਾ? ਕਿਉਂਕਿ ਮਗਰੋਂ ਪ੍ਰੈਸ਼ਰ ਆ, ਦੇਸ਼ ਭਗਤੀ ਕੁਛ ਨਾ ਹੱਦੋਂ ਵੱਧ ਚੜ੍ਹੀ ਹੋਈ ਆ। ਮਤਲਬ ਗੱਲਾਂ ਇਹ। ਤੇ ਇੱਕ ਤੀਜੀ ਗੱਲ ਤੁਹਾਡੇ ਨਾਲ ਹੋਰ ਕਰਦਾ। ਇੱਕ ਕਾਂਗਰਸ ਦਾ ਲੀਡਰ ਆ ਕੋਈ ਹੈਨਰੀ ਜਲੰਧਰ ਤੋਂ, ਉਹ ਬੰਦੇ ਨੇ ਬਿਆਨ ਦਿੱਤਾ ਕਿ Punjab ਦੇ ਵਿੱਚ ਇੱਕ ਕਾਨੂੰਨ ਲਾਗੂ ਹੋਣਾ ਚਾਹੀਦਾ ਜਿਹਦੇ ਵਿੱਚ ਕੋਈ ਵੀ ਇਨਸਾਨ ਵੱਧ ਤੋਂ ਵੱਧ ਦੋ ਬੱਚੇ ਜੰਮ ਸਕਦਾ, ਇੱਕ ਜਾਂ ਦੋ, ਮੈਕਸੀਮਮ ਦੋ। ਜੇ ਕੋਈ ਵੱਧ ਜੰਮੂਗਾ ਤੇ ਉਹਨਾਂ ਨੂੰ 10 ਲੱਖ ਰੁਪਈਆ ਜੁਰਮਾਨਾ ਲੱਗੂਗਾ। ਦੱਸ ਬਈ ਇੱਥੇ ਗਰੀਬ ਬੰਦਾ ਇੱਥੇ ਕੀ ਕਰੂਗਾ? ਇਹ ਚੀਜ਼ ਨੂੰ ਮੰਨਣਾ ਕਿਹਨੇ ਆ? ਕਿਸੇ ਨੇ ਨਹੀਂ। ਸੁਣੋ, ਇਹ ਕਿਉਂ ਲਾਗੂ ਕਰ ਰਹੇ, ਹੁਣ ਮੈਂ ਮੇਨ ਗੱਲ ਤੇ ਆਉਣਾ। ਇਹ ਜਿਹੜੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ, ਇਹ ਯੂਪੀ, ਬਿਹਾਰ ਇੱਧਰ ਕਿਤੇ ਹੋਣੀਆਂ ਚਾਹੀਦੀਆਂ, ਕਿਉਂਕਿ ਇੱਧਰ ਆਬਾਦੀ ਬਹੁਤ ਹੱਦ ਤੋਂ ਵੱਧ ਆਬਾਦੀ ਆ। Punjab ਦੇ ਤਾਂ ਤੁਸੀਂ ਜਨਸੰਖਿਆ ਕੱਢ ਕੇ ਵੇਖ ਲਓ, ਹੁਣ ਦੇ ਅੰਕੜੇ ਕੱਢ ਕੇ ਵੇਖ ਲਓ, ਜਿੰਨੀਆਂ ਡੇਲੀ ਮੌਤਾਂ ਹੁੰਦੀਆਂ ਨਾ, ਓਨੇ ਜੰਮ ਨਹੀਂ ਰਹੇ। ਵੀ ਜਿੰਨੇ ਡੇਲੀ Punjab 'ਚ ਮਰ ਰਹੇ ਆ, ਓਨੇ ਜੰਮ ਨਹੀਂ ਰਹੇ। ਤੇ ਇੱਥੋਂ ਕੀ ਆ, ਘਟ ਰਿਹਾ ਨਾ। ਤੇ ਜਿਹੜੇ ਮਾੜੇ ਮੋਟੇ ਸੀਗੇ, ਉਹ ਸਾਡੇ ਪਿੰਡਾਂ ਦੇ ਪਿੰਡ ਖਾਲੀ ਕਰਤੇ Canada, England, America, Australia, New Zealand ਨੇ। ਉਹ ਸਾਡੇ ਇਹਨਾਂ ਨੇ ਖਾਲੀ ਕਰਤੇ ਤੇ Punjab 'ਚ ਕੀ ਬਚਿਆ? ਛੁਣਛਣਾ ਕੁਛ ਨਹੀਂ। ਇਸੇ ਕਰਕੇ Punjab ਵਿੱਚ ਇਹ ਕਾਨੂੰਨ ਕਨਾਨ ਨਹੀਂ ਚੱਲਣਾ। ਪੰਜਾਬੀਆਂ ਨੂੰ ਤਾਂ ਸਗੋਂ ਇਹ ਚਾਹੀਦਾ ਕਿ ਇੱਕ ਜਾਣਾ ਘੱਟੋ ਘੱਟ ਤਿੰਨ ਤੋਂ ਚਾਰ ਬੱਚੇ ਲਵੇ, ਕਿਉਂਕਿ Punjab ਦੀ ਆਬਾਦੀ ਬਹੁਤ ਜ਼ਿਆਦਾ ਘਟ ਰਹੀ ਆ ਤੇ ਬਹੁਤ ਜ਼ਿਆਦਾ ਸਪੀਡ ਤੇ ਜਲਦੀ ਘਟ ਰਹੀ ਆ। ਤਿੰਨ ਤਿੰਨ ਚਾਰ ਚਾਰ ਬੱਚੇ ਲਵੇ ਇੱਕ ਬੰਦਾ, ਨਾਲੇ ਤਾਂ ਬੁਢਾਪੇ 'ਚ ਸੁੱਖ, ਨਾਲੇ Punjab ਦੀ ਆਬਾਦੀ ਵਧੂ, ਦੋ ਬਾਹਰ ਵੀ ਚਲੇ ਗਏ, ਦੋ ਇੱਥੇ ਰਹਿਣਗੇ, ਕਿੱਡੀ ਹਨਾ। ਤੇ ਜੇ ਤੁਸੀਂ ਸੋਚਦੇ ਆ ਵੀ ਉਹ ਮੈਂ ਇੱਥੇ ਨਕਸ਼ਾ ਜਿਹਾ ਲਾ ਵੀ ਦਊਂਗਾ, ਉਹਨਾਂ ਤੇ ਰੋਕ ਲੱਗਣੀ ਚਾਹੀਦੀ ਹੈ ਦੂਜੀਆਂ ਸਟੇਟਾਂ ਤੇ, ਨਾ ਕਿ Punjab ਤੇ। Punjab ਨੂੰ ਹੁਣ ਮੇਨ ਗੱਲ ਫੇਰ ਉਹੀ ਆ ਗਈ ਵੀ Punjab ਦੀ ਆਬਾਦੀ, ਜਦੋਂ ਇਹ ਉਤਲੀਆਂ ਚੀਜ਼ਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਨਾ ਕਿ ਕਿਹੜੀ ਕਮਿਊਨਿਟੀ ਘਟ ਰਹੀ ਆ, ਕਿਹੜੇ ਲੋਕ ਘਟ ਗਏ ਆ, ਉਹਨਾਂ ਨੂੰ ਦਬਦੇ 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 ਦਬ ਲਓ। ਤੇ ਜਿਹੜੀ ਸੇਮ ਚੀਜ਼ ਸਾਡੇ Punjab ਤੇ ਹੋ ਰਹੀ ਆ ਵੀ ਦਬਦੇ ਦਬਦੇ ਇਹਨਾਂ ਨੂੰ ਦਬਾ ਲਓ। ਇਸੇ ਕਰਕੇ ਆਬਾਦੀ ਵੱਲ ਪਏ ਹੋਏ ਆ ਵੀ ਕੋਈ ਨਾ ਕੋਈ ਬਿਆਨ ਛੱਡੇ, ਬਾਅਦ ਚੋਂ ਕਾਨੂੰਨ ਲਾਗੂ ਹੋਵੇ। ਤੇ ਕਾਨੂੰਨ ਜਦੋਂ ਲਾਗੂ ਹੋ ਗਿਆ, ਜੇ ਕੋਈ ਗਲਤੀ ਕਰੂਗਾ ਤਾਂ 10 ਲੱਖ ਰੁਪਈਆ, ਜੇ ਕੋਈ ਨਾ ਕਰੂਗਾ ਆਬਾਦੀ ਤਾਂ ਘਟ ਹੀ ਰਹੀ ਆ। ਤੇ ਬਾਕੀ ਸਾਡੇ ਜਿਹੜੇ ਵੀਰ ਭਰਾ ਭੈਣਾਂ ਜਿੰਨੇ ਬਾਹਰਲੇ ਦੇਸ਼ਾਂ 'ਚ ਉੱਡ ਗਏ। ਸੋ Punjab ਦੇ ਵਿੱਚ ਇਹ ਚੀਜ਼ ਨਹੀਂ ਬਈ ਚੱਲਣੀ। Punjab ਨਹੀਂ ਬਈ ਜਿੱਤਿਆ ਜਾਣਾ।
Punjab ਤਾਂ ਜਮਾਂ ਮਰ ਕੇ ਵੀ ਉੱਠ ਖੜਦਾ ਤੇ ਕਿੰਨੇ ਵਾਰ ਉੱਠਿਆ ਤੇ ਉੱਠਦਾ ਹੀ ਰਹਿਣਾ। ਇਹਨੂੰ ਨਾ ਕੋਈ ਜਿੱਤ ਸਕਦਾ। ਉਹ ਕਹਿੰਦੇ ਨਾ ਚੀਕਾਂ ਪਵਾ ਦਿਆਂਗੇ ਚੀਕਾਂ, ਇਹ ਬਿਲਕੁਲ ਸੱਚੀ ਗੱਲ ਆ।